ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਫੋਰਟਿਸ ਦੇ ਵਿੱਚ ਜੇਰੇ ਇਲਾਜ ਦੇ ਲਈ ਐਡਮਿਟ ਨੇ, ਡਾਕਟਰਾਂ ਦੀ ਹਰੀ ਝੰਡੀ ਤੋਂ ਬਗੈਰ ਸੂਬੇ ਦੇ ਮੁੱਖ ਮੰਤਰੀ Bhagwant mann ICU ਦੇ ਵਿੱਚੋਂ ਬਾਹਰ ਨਹੀਂ ਆ ਸਕਦੇ, ਜੇਰੇ ਇਲਾਜ ਲਈ ਐਡਮਿਟ ਨੇ। ਭਾਵੇਂ ਹਾਲਤ ਉਹਨਾਂ ਦੀ ਸਥਿਰ ਦੱਸੀ ਜਾਂਦੀ ਹੈ, ਪਰ ਸੂਤਰ ਕਹਿੰਦੇ ਨੇ ਜੇਕਰ ਉਹਨਾਂ ਦੀ ਹਾਲਤ ਸਥਿਰ ਹੈ, ਸਹੀ ਹੈ, ਸਟੇਬਲ ਹੈ, ਫਿਰ ICU ਦੇ ਵਿੱਚ ਭਰਤੀ ਕਿਉਂ? ਇੱਕ ਪਾਸੇ ਜੇਰੇ ਇਲਾਜ ਲਈ ਫੋਰਟਿਸ ਦੇ ਵਿੱਚ ਐਡਮਿਟ ਨੇ, ਇਲਾਜ ਕਰਵਾ ਰਹੇ ਨੇ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਨੇ ਦੂਜਾ ਪੱਤਾ ਖੇਡ ਦਿੱਤਾ ਹੈ, ਯਾਨੀ ਕਿ ਦੋ OSD ਦਫ਼ਤਰ ਦੇ ਵਿੱਚ ਬਿਠਾ ਦਿੱਤੇ ਨੇ Bhagwant mann, ਜੋ ਮੌਜੂਦਾ ਮੁੱਖ ਮੰਤਰੀ ਨੇ ਪੰਜਾਬ ਦੇ। ਇਹ ਕੀ ਹੋਇਆ ਬਈ? OSD already ਪੰਜਾਬ ਦੇ ਮੁੱਖ ਮੰਤਰੀ ਵਾਸਤੇ ਕੰਮ ਕਰ ਰਹੇ ਨੇ, ਆਮ ਆਦਮੀ ਪਾਰਟੀ ਵਾਸਤੇ ਕੰਮ ਕਰ ਰਹੇ ਨੇ। ਪਹਿਲਾਂ ਚਾਰ ਵਜ਼ੀਰ ਲਾਹੇ ਗਏ, ਮੰਤਰੀਆਂ ਤੋਂ ਧੱਕੇ ਦੇ ਨਾਲ ਅਸਤੀਫੇ ਲਏ ਗਏ, ਫਿਰ ਪੰਜ ਆਪਣੀ ਮਰਜ਼ੀ ਦੇ ਅਨੁਸਾਰ ਦਿੱਲੀ ਦੇ ਵਿੱਚ ਕਰੋੜਾਂ ਰੁਪਏ ਫੰਡ ਲੈ ਕੇ ਉਹਨਾਂ ਨੂੰ ਵਜ਼ੀਰ ਬਣਾ ਦਿੱਤਾ, ਕੈਬਨਿਟ ਮੰਤਰੀ ਬਣਾ ਦਿੱਤਾ। ਇਸ ਗੱਲ ਦਾ ਅਫਸੋਸ ਹੈ Bhagwant mann ਨੂੰ। ਅਤੇ ਤੀਸਰਾ ਜਿਹੜਾ ਸਭ ਤੋਂ ਵੱਡਾ ਅਫਸੋਸ ਹੈ, ਜਿਨ੍ਹਾਂ ਦੀ ਖਾਤਰ ਸੂਬੇ ਦੇ ਮੁੱਖ ਮੰਤਰੀ Bhagwant mann ਸਾਹਿਬ ਹੋਰਾਂ ਨੇ ਦਿਨ ਪਰ ਰਾਤ ਮਿਹਨਤ ਕੀਤੀ, ਜਿਨ੍ਹਾਂ ਦੇ ਲਈ ਚੋਣ ਪ੍ਰਚਾਰ ਕੀਤਾ, ਜਿਨ੍ਹਾਂ ਦੇ ਲਈ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਗਾਹੇ ਬਗਾਹੇ ਮਰੇ, ਯਾਨੀ ਕਿ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੰਨੇ ਵੀ ਵਿਧਾਇਕ ਜਿੱਤੇ ਨੇ ਆਮ ਆਦਮੀ ਪਾਰਟੀ ਦੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਅਤੇ ਜਿੰਨੇ ਵੀ ਹੁਣ ਮੰਤਰੀ ਨੇ, ਇੱਕ ਨੇ ਵੀ ਟਵੀਟ ਨਹੀਂ ਕੀਤਾ, ਇੱਕ ਨੇ ਵੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਚੰਗੀ ਸਿਹਤ ਦੀ ਕਾਮਨਾ, ਚੰਗੀ ਸਿਹਤ ਵਾਸਤੇ ਅਰਦਾਸ ਨਹੀਂ ਕੀਤੀ। ਯਾਨੀ ਕਿ ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਬਿਮਾਰ, ਦੂਜੇ ਪਾਸੇ ਧੱਕੇ ਦੇ ਨਾਲ ਅਰਵਿੰਦ kejriwal ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਦੋ ਡੈਲੀਗੇਟਸ ਜਾਂ ਕਹਿ ਸਕਦੇ ਹਾਂ ਕਿ ਦੋ OSD Delhi ਤੋਂ ਬਿਠਾ ਦਿੱਤੇ ਪੰਜਾਬ ਦੇ Bhagwant mann ਦੇ ਦਫ਼ਤਰ ਦੇ ਵਿੱਚ, ਤੇ ਤੀਜਾ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਵਿਧਾਇਕ ਇੱਕ ਵਾਰ ਵੀ ਪਤਾ ਨਹੀਂ ਲੈਣ ਗਏ ਅਤੇ ਨਾ ਹੀ ਟਵੀਟ ਕੀਤਾ, ਨਾ ਹੀ ਸੋਸ਼ਲ ਮੀਡੀਆ ਤੇ ਪੋਸਟ ਪਾਈ, ਨਾ ਹੀ ਫੇਸਬੁੱਕ ਤੇ ਕੋਈ ਪੋਸਟ ਲੋਡ ਕਰਕੇ ਇਹ ਦੱਸਿਆ ਕਿ ਸੂਬੇ ਦੇ ਮੁੱਖ ਮੰਤਰੀ ਜਿਹੜੇ ਨੇ ਬਿਹਤਰ ਨੇ। ਬਿਲਕੁਲ ਅਜਿਹਾ ਨਹੀਂ ਕੀਤਾ ਜਾ ਰਿਹਾ, ਯਾਨੀ ਕਿ ਹਾਈ ਕਮਾਨ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ ਮੰਤਰੀ ਅਤੇ ਵਿਧਾਇਕ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ। ਲੇਕਿਨ ਸ਼ਾਇਦ ਇਸ ਗੱਲ ਦਾ ਸੰਦੀਪ ਪਾਠਕ, ਰਾਘਵ ਚੱਢਾ ਅਤੇ ਅਰਵਿੰਦ kejriwal ਨੂੰ ਪਤਾ ਨਹੀਂ ਕਿ Bhagwant mann ਦੇ ਸਹਾਰੇ ਹੀ ਪਾਰਟੀ 2022 ਦੀਆਂ ਚੋਣਾਂ ਦੇ ਵਿੱਚ ਸੱਤਾ ਦੇ ਵਿੱਚ ਆਈ ਹੈ। ਜੇਕਰ ਭਾਈ ਤੁਸੀਂ Bhagwant mann ਦੀਆਂ ਪਾਵਰਾਂ ਇਸ ਤਰ੍ਹਾਂ ਖੋਂਹਦੇ ਰਹੋਗੇ ਜਾਂ ਢਾਹ ਲਾਉਂਦੇ ਰਹੋਗੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮੰਤਰੀ ਨੇ ਉਹ ਤਾਂ ਬਾਗੀ ਹੋਣਗੇ ਹੋਣਗੇ, Bhagwant mann ਖੁਦ ਬਾਗੀ ਹੋ ਜਾਣਗੇ। ਯਾਨੀ ਕਿ ਸਾਰਿਆਂ ਨੇ ਤਿਆਰੀਆਂ ਵਿੱਢ ਦਿੱਤੀਆਂ ਨੇ। ਮੰਤਰੀ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਵਿਧਾਇਕ ਹੋਣ, ਚਾਹੇ ਆਮ ਆਦਮੀ ਪਾਰਟੀ ਦੀ ਸੁਪਰੀਮੋ ਹੋਵੇ, ਯਾਨੀ ਕਿ ਸਾਰੇ ਪਾਸਿਓਂ ਸਮੱਸਿਆਵਾਂ ਦੇ ਵਿੱਚ, ਪ੍ਰੋਬਲਮਸ ਦੇ ਵਿੱਚ ਘਿਰਦੇ ਆ ਰਹੇ ਨੇ Bhagwant mann। ਇੱਕ ਪਾਸੇ ਬਿਮਾਰ, ਦੂਜੇ ਪਾਸੇ ਦਿੱਲੀ ਦੀ ਤਾਨਾਸ਼ਾਹੀ ਪੰਜਾਬ ਤੇ, ਦਫ਼ਤਰ ਦੇ ਵਿੱਚ ਦੋ ਬੰਦੇ ਬਿਠਾ ਦਿੱਤੇ ਜਾਣੇ ਦਿੱਲੀ ਤੋਂ, ਤੀਜੇ ਪਾਸੇ ਵਿਧਾਇਕ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ, ਮੰਤਰੀ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ, ਇੱਕ ਵਾਰ ਵੀ ਪਤਾ ਲੈਣ ਨਹੀਂ ਗਏ ਸੂਬੇ ਦੇ ਮੁੱਖ ਮੰਤਰੀ ਦਾ। ਨਵੇਂ ਬਣੇ ਪੰਜ ਮੰਤਰੀ ਵੀ ਅਤੇ ਜਿਨ੍ਹਾਂ ਕੋਲ ਵਜ਼ਾਰਤ ਖੋਹੀ ਗਈ ਹੈ ਉਹਨਾਂ ਨੇ ਵੀ, ਯਾਨੀ ਕਿ ਕਿਸੇ ਨੇ ਵੀ ਦੁਆ, ਪ੍ਰਾਰਥਨਾ, ਅਰਦਾਸ ਨਹੀਂ ਕੀਤੀ Bhagwant mann ਦੀ ਬਿਹਤਰੀ ਵਾਸਤੇ, ਇਲਾਜ ਵਾਸਤੇ, ਤਾਂ ਕਿ ਉਹਨਾਂ ਦੀ ਸਿਹਤ ਚੰਗੀ ਹੋ ਜਾਵੇ। ਯਾਨੀ ਕਿ ਸਾਰਿਓਂ ਪਾਸਿਓਂ ਮੁੱਖ ਮੰਤਰੀ ਨੂੰ ਘੇਰਾ ਪੈ ਚੁੱਕਿਆ ਹੈ। ਹੁਣ ਕਿਹੜੇ ਪਾਸੇ ਮੁੱਖ ਮੰਤਰੀ ਜਾਣਗੇ, ਕਿਸ ਤਰ੍ਹਾਂ ਦਾ ਐਕਸ਼ਨ ਲੈਣਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਜਦੋਂ ਉਹ ਫੋਰਟਿਸ ਹਸਪਤਾਲ ਦੇ ਵਿੱਚੋਂ ਬਾਹਰ ਆਉਣਗੇ। ਧੰਨਵਾਦ।